ਬੇਨਤੀ ਕਰਦਾ ਸਾਰੇ ਆਜੋ। ਬਹੁਤ ਬਹੁਤ ਧੰਨਵਾਦ। ਮੈਂ ਬਹੁਤ ਬਹੁਤ ਧੰਨਵਾਦ ਕਰਦਾ ਸਰਪੰਚ ਗੁਰਜਿੰਦਰ ਸਿੰਘ ਜੀ ਸਰਪੰਚ, ਜਰਮਨ ਸਿੰਘ ਜੀ ਸਰਪੰਚ।
ਜੀ, ਸਤਿ ਸ੍ਰੀ ਅਕਾਲ। ਜੀ। ਇਹ ਪਹੁੰਚ ਗਏ ਕਿ?
ਚੁਣੀ ਦੀਆਂ ਧੰਨਵਾਦੀ ਹਾਂ। ਸਰਪੰਚ ਵਲਟੋਹਾ ਬਹੁਤ ਮਿਲਾਪੜਾ ਵੀਰ ਹੈ, ਸਾਡਾ ਪਿਆਰਾ ਵੀਰ ਹੈ। ਮੈਂ ਸਰਦਾਰ ਜਰਮਨ ਸਿੰਘ ਹੋਣਾਂ ਦਾ, ਵਲਟੋਹੇ ਵਾਲਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਮਨਜੀਤ ਸਰਪੰਚ ਵਲਟੋਹਾ, ਸੁਖਵਿੰਦਰ ਸਿੰਘ ਜੀ ਸਰਪੰਚ ਹੋਣਾਂ ਦਾ, ਡਾਕਟਰ ਲਵਜੀਤ ਸਿੰਘ ਸਰਪੰਚ ਦਾ ਤਹਿ ਦਿਲੋਂ ਧੰਨਵਾਦ। ਗੁਰਬੀਰ ਸਰਪੰਚ ਮੰਡੀ ਤੋਂ, ਜੁਗਰਾਜ ਸਿੰਘ ਜੀ ਸਰਪੰਚ ਦਸ਼ਮੇਸ਼ ਨਗਰ ਤੋਂ, ਕਾਰਜ ਸਿੰਘ ਜੀ ਸਰਪੰਚ ਵਲਟੋਹੇ ਤੋਂ, ਸੁਖਦੇਵ ਸਿੰਘ ਜੀ ਬਲਾਕ ਸੰਮਤੀ ਮੈਂਬਰ, ਭਗਵੰਤ ਸਿੰਘ ਜੀ ਚੇਅਰਮੈਨ ਮਾੜੀ ਕੰਬੋਕੇ, ਬਲਦੇਵ ਸਿੰਘ ਜੀ ਪ੍ਰਧਾਨ ਸਾਹਿਬ, ਨਿਰਮਲ ਸਿੰਘ ਜੀ ਗੜਾ, ਦਿਲਬਾਗ ਸਿੰਘ ਜੀ ਫੌਜੀ ਸਾਹਿਬਾਨ, ਡਾਕਟਰ ਸਰਵਣ ਸਿੰਘ ਜੀ ਦਾਸੂਵਾਲ, ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਨ੍ਹਾਂ ਨੇ ਆਪਾਂ ਵੋਟਾਂ ਪਾ ਕੇ ਜਿਤਾਉਣਾ ਜੀ, ਪਿੰਡ ਦਾਸੂਵਾਲ ਤੋਂ ਗੁਰਪ੍ਰਸੰਨ ਸਿੰਘ ਜੀ ਭੋਲਾ ਆੜ੍ਹਤੀਆ ਸਾਹਿਬ, ਬਲਦੇਵ ਸਿੰਘ ਜੀ ਕੋਟਲੀ, ਬਲਾਕ ਸੰਮਤੀ ਦੀਆਂ ਵੋਟਾਂ ਆਪਾਂ ਜਿਤਾਉਣਾ ਹੈ। ਸਾਡੇ ਜਰਮਨ ਭਾਜੀ ਹੋਣਾਂ ਦਾ ਮੈਂ ਸਾਰਿਆਂ ਦਾ ਹੀ ਤਹਿ ਦਿਲੋਂ ਧੰਨਵਾਦ ਕਰਦਾ। 1.5 ਕੁ ਮਿੰਟ ਮੈਂ ਲਾਉਣਾ ਹੈ ਐਮਐਲਏ ਸਰਵਣ ਧੁੰਨ ਦਾ। ਵੀਰੇ, ਕੁਰਸੀਆਂ ਜਿਹੜੀਆਂ ਬਾਹਰ ਉਹ ਡੱਠੀਆਂ, ਉਹ ਵੀ ਅੰਦਰ ਲੈ ਆਓ। ਸਰਦਾਰ ਦਰਬਾਰਾ ਸਿੰਘ ਜੀ, ਅਸੀਂ ਬਚੇ ਕਿਹਦੇ ਆਸਰੇ? ਅੱਜ ਦੇ ਕਿਸੇ ਬੱਚੇ ਨੂੰ ਗੱਲ ਕਰਕੇ ਵੇਖ ਲਓ, ਉਹਦਾ ਤਾਂ ਮੋਬਾਈਲ 'ਚ ਹੀ ਧਿਆਨ। ਅਸੀਂ ਬਚੇ ਕਿਹਦੇ ਆਸਰੇ? ਉਸ ਦਾ, ਮੈਂ ਅੰਮ੍ਰਿਤ ਛਕਿਆ ਉਸ ਦਾ, ਜਿਹਨੇ ਵਾਰ ਦਿੱਤਾ ਪਰਿਵਾਰ। ਨਹੀਂ ਜੀਊਣਾ ਮੈਂ ਇਸ ਜੱਗ ਤੇ, ਨਹੀਂ ਜੀਊਣਾ ਮੈਂ ਇਸ ਜੱਗ ਤੇ। ਸੋ ਜਿੰਨੇ ਵੀ ਮੇਰੇ ਭਰਾ, ਮੈਂ ਫੇਰ ਦੁਬਾਰਾ ਬੇਨਤੀ ਕਰਦਾ, ਅੰਦਰ ਆ ਜਾਓ। ਮੇਰੇ ਭਰਾ ਬਣ ਕੇ ਅੰਦਰ ਆ ਜਾਓ, ਰੌਲੇ ਦਾ ਸੰਜੋਗ ਕਰਨਾ ਹੈ। ਅੰਦਰ ਆ ਜਾਓ ਕੁਰਸੀ।
ਬਲਾਕ ਸੰਮਤੀ ਦੀ ਚੋਣ ਲੜ ਰਹੇ ਆ। ਸੋ ਉਸ ਚੋਣ ਨੂੰ ਹੁੰਗਾਰਾ ਦੇਣ ਲਈ ਸਾਡੇ ਵਿੱਚ ਅੱਜ ਐਮਐਲਏ ਸਾਹਿਬ ਪਹੁੰਚੇ ਨੇ ਔਰ ਇਹ ਇਕੱਠ ਸਮੁੱਚੀਆਂ ਜਿਹੜੀਆਂ ਸਾਡੇ ਵਲਟੋਹੇ ਦੀਆਂ ਪੰਚਾਇਤਾਂ ਨੇ, ਉਹਨਾਂ ਦੇ ਸਰਪੰਚ ਸਾਹਿਬਾਨ ਸਰਦਾਰ ਜਰਮਲ ਸਿੰਘ, ਦਲਜੀਤ ਸਿੰਘ ਮੰਡ, ਸਰਦਾਰ ਮਨਜੀਤ ਸਿੰਘ ਦਿਓਲ, ਵੀਰ ਮੁਖਵਿੰਦਰ ਸਿੰਘ, ਡਾਕਟਰ ਲਵਜੀਤ, ਸਰਦਾਰ ਗੁਰਜੰਟ ਸਿੰਘ, ਇਹਨਾਂ ਸਾਰਿਆਂ ਦੀ ਹਾਜ਼ਰੀ ਵਿੱਚ ਔਰ ਤਮਾਮ ਜਿਹੜੇ ਜ਼ੋਨ ਦੇ ਵਿੱਚ ਪਿੰਡ ਆਉਂਦੇ ਆ, ਉਹਨਾਂ ਸਾਰਿਆਂ ਦੀ ਹਾਜ਼ਰੀ ਵਿੱਚ ਹੋ ਰਿਹਾ। ਸੋ ਮੈਂ ਹੁਣ
ਤੇ ਵੱਧ ਤੋਂ ਵੱਧ ਸਿਰਫ ਚਾਰ ਚੌ
ਦੁਨੀਆ ਭਾਵੇਂ ਜੋ ਮਰਜ਼ੀ ਕਹਿੰਦੀ ਵੀ ਲੋਕ ਕਿਸੇ ਦਾ ਅਹਿਸਾਨ ਨਹੀਂ ਮੰਨਦੇ, ਪਰ ਮੈਂ ਕਹਿੰਦਾ ਵੀ ਜੇ ਕਿਸੇ ਦਾ ਕੁਝ ਕੀਤਾ ਹੋਵੇ ਤੇ ਉਹ ਜ਼ਿੰਦਗੀ ਭਰ ਅਹਿਸਾਨ ਨਹੀਂ ਭੁੱਲਦਾ। ਮੈਂ ਚਲੋ ਮੇਰੇ ਕੋਲ ਮੈਂਬਰ ਘੱਟ ਸੀ ਤੇ 1.5 ਕੁ ਸਾਲ ਮੇਰੇ ਬਾਅਦ ਕੰਮ ਚੱਲਿਆ ਤੇ ਸਾਲ ਕੁ ਚੱਲਿਆ ਤੇ ਪਰਚੇ ਪੁਰਚੇ ਹੋ ਗਏ, ਪਰ ਜਿੰਨੇ ਮੈਂ ਕੰਮ ਕਰਾ ਸਕਿਆ, ਉਹ ਉਹਦੇ ਵਿੱਚ ਹੀ ਲੋਕ ਹੈ ਜਿਹੜੇ ਅੱਜ ਤੱਕ ਮੈਨੂੰ ਜੋ ਵੀ ਕਹਿ ਦਿਆਂ ਉਹ ਮੰਨਦੇ ਆ। ਸਭ ਤੋਂ ਪਹਿਲਾਂ ਮੈਂ ਇਹਨਾਂ ਲੋਕਾਂ ਦਾ ਜਿਹੜਾ ਧੰਨਵਾਦ ਕਰਦਾ ਤੇ ਨਾ ਇਹਨਾਂ ਦਾ ਮੈਂ ਦੇਣ ਜ਼ਿੰਦਗੀ ਦੇ ਸਕਦਾ।
ਭਰਾਓ ਵੀ ਆਪਣਾ ਸੀਟ ਤਕੜੇ ਹੋ ਕੇ ਆਪਾਂ ਲੀਡ ਨਾਲ ਜਿੱਤ ਕੇ ਤੇ ਸਰਕਾਰ ਦੀ ਝੋਲੀ ਪਾਈਏ। ਐਮਐਲਏ ਸਾਹਿਬ ਦਾ ਧੰਨਵਾਦ, ਸੰਗਤ ਦਾ ਧੰਨਵਾਦ, ਸਰਪੰਚ ਸਾਹਿਬ ਬੈਠੇ ਨੇ ਸਾਰੇ, ਸਾਰਿਆਂ ਦਾ, ਚੇਅਰਮੈਨ ਸਾਹਿਬ ਬੈਠੇ, ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ ਫਤਿਹ।
ਮੇਰੇ ਨਾਲ ਨਗਰ ਵਲਟੋਹਾ ਦੇ ਸਾਰੀਆਂ ਪੰਚਾਇਤਾਂ ਦੇ ਸਰਪੰਚ ਸਾਹਿਬਾਨ, ਉਹਨਾਂ ਦੇ ਨਾਲ ਉਹਨਾਂ ਦੀਆਂ ਪੂਰੀਆਂ ਪੰਚਾਇਤਾਂ, ਮੈਂਬਰ ਸਾਹਿਬਾਨ, ਸਾਡੇ ਪੁਰਾਣੇ ਸਾਬਕਾ ਜਿਹੜੇ ਸਰਪੰਚ ਸਾਹਿਬ ਉਹ ਵੀ ਨਾਲ ਨੇ, ਭਾਊ ਕਾਰਸੋਂ ਹੋਣੀ ਜਾਂ ਹੋਰ ਜਿੰਨੇ ਵੀ ਵਲਟੋਹਾ ਨਗਰ ਦੇ ਜ਼ਿੰਮੇਵਾਰ ਭਰਾ, ਆਗੂ ਸਾਹਿਬਾਨ ਇੱਥੇ ਬੈਠੇ ਆ। ਜੇ ਮੈਂ ਇੱਕ ਇੱਕ ਦਾ ਨਾਂ ਲਵਾਂ, ਬਹੁਤ ਵੱਡੀ ਕਤਾਰ ਹੈ ਭਰਾਵਾਂ ਦੀ, ਬੜੀ ਪੁਰਾਣੀ ਟੀਮ ਸਾਰੀ ਮੇਰੇ ਨਾਲ ਹੈ। ਸਾਰੇ ਹੀ ਮੇਰੇ ਮੋਤਬਰ ਸੱਜਣ ਅਤੇ ਇਸ ਨਗਰ ਦੇ ਮੇਰੇ ਬਜ਼ੁਰਗ, ਮੇਰੇ ਨੌਜਵਾਨ ਵੀਰ, ਮੇਰੀਆਂ ਮਾਵਾਂ, ਭੈਣਾਂ, ਸਾਰਿਆਂ ਨੂੰ ਫਤਿਹ ਅਰਜ਼ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਕਾਰਯੋਗ ਵੀਰ, ਇਹ ਜਿਹੜੀ ਇਲੈਕਸ਼ਨ ਹੈ, ਤੁਸੀਂ ਜ਼ਿਲਾ ਪਰੀਸ਼ਦ ਦਾ ਮੈਂਬਰ ਬਣਾਉਣਾ ਹੈ ਤੇ ਜ਼ਿਲਾ ਪਰੀਸ਼ਦ ਦੇ ਮੈਂਬਰ ਨੇ ਅੱਗੇ ਜਾ ਕੇ ਜ਼ਿਲਾ ਪਰੀਸ਼ਦ ਦੇ ਚੇਅਰਮੈਨ ਦੀ ਚੋਣ ਕਰਨੀ ਹੈ। ਤੇ ਵੀਰੋ, ਲਗਭਗ ਆਪਾਂ ਸਾਰੀਆਂ ਇਲੈਕਸ਼ਨਾਂ ਜਿਹੜੀਆਂ ਜਿੱਤ ਚੁੱਕੇ ਆ, ਸਿਰਫ ਦੋ ਜ਼ਿਲਾ ਪਰੀਸ਼ਦ ਇਲੈਕਸ਼ਨਾਂ ਤੇ ਇੱਕ ਬਲਾਕ ਸੰਮਤੀ ਦੀ ਆਪਣੀ ਇਲੈਕਸ਼ਨ ਹੋ ਰਹੀ ਹੈ। ਇੱਕ ਤੁਹਾਡਾ ਹੈ ਵਲਟੋਹਾ ਜ਼ੋਨ ਤੇ ਇੱਕ ਸੁਰ ਸਿੰਘ ਜ਼ੋਨ ਤੇ ਇੱਕ ਦਾਸੂਵਾਲ ਜ਼ੋਨ, ਜਿਹੜੀ ਬਲਾਕ ਸੰਮਤੀ ਹੈ। ਸ਼ਾਇਦ ਆ ਤੁਹਾਡੇ ਪਿੰਡ ਬਲਾਕ ਸੰਮਤੀ 'ਚ ਨਹੀਂ ਆਉਂਦੇ, ਇਹ ਜ਼ਿਲਾ ਪਰੀਸ਼ਦ 'ਚ ਨੇ। ਤੇ ਮੇਰੀ ਤੁਹਾਨੂੰ ਇਹੀ ਅਪੀਲ ਹੈ, ਬੇਨਤੀ ਹੈ ਕਿ ਵੀਰੋ, ਤਕੜੇ ਹੋ ਕੇ ਸਾਡੇ ਵੱਲੋਂ ਜਿਹੜੇ ਪਾਰਟੀ ਦੇ ਉਮੀਦਵਾਰ ਆ, ਗੁਰਪ੍ਰਸਰਨ ਜੀ, ਭੋਲਾ ਜੀ ਆੜ੍ਹਤੀਆ ਸਾਹਿਬ, ਇਹਨਾਂ ਨੂੰ ਵੱਡੀ ਗਿਣਤੀ 'ਚ ਆਪਾਂ ਵੀਰੋ ਇੱਥੋਂ ਵਲਟੋਹੇ ਨਗਰ ਤੋਂ ਲੀਡ ਦਵਾਈਏ। ਮੇਰੇ ਤੋਂ ਪਹਿਲਾਂ ਬਹੁਤ ਸਾਰੇ ਵਿਚਾਰ ਜਿਵੇਂ ਬੋਲਣ ਵਾਲੇ ਬੁਲਾਰੇ ਰੱਖ ਕੇ ਗਏ। ਜਿੱਥੋਂ ਤੱਕ ਵੀਰੋ ਕੰਮਾਂ ਦੀ ਗੱਲ ਹੈ, ਮੈਂ ਦਿਨ ਰਾਤ ਇੱਕ ਕਰਕੇ ਲੱਗਾ ਹੋਇਆ। ਸਾਡੀਆਂ ਪੰਚਾਇਤਾਂ ਵੀ ਮੇਰੇ ਵੀਰੋ ਦਿਨ ਰਾਤ ਇੱਕ ਕਰ ਰਹੀਆਂ ਕਿ ਕੋਈ ਵੀ ਕੰਮ ਸਾਡੇ ਭਰਾਵਾਂ ਦਾ, ਚਾਹੇ ਕੋਈ ਰਸਤਾ ਬਣਨ ਵਾਲਾ ਹੋਵੇ, ਚਾਹੇ ਕੋਈ ਸੜਕ ਬਣਨ ਵਾਲੀ ਹੋਵੇ, ਚਾਹੇ ਕੋਈ ਗਲੀ ਬਣਨ ਵਾਲੀ ਹੋਵੇ। ਮੇਰੇ ਵੀਰੋ, ਮੇਰਾ ਇੱਕ ਸੁਪਨਾ ਹੈ ਕਿ ਜਿਹੜੇ ਆ 5 ਸਾਲ ਤੁਸੀਂ ਮੈਨੂੰ ਐਮਐਲਏ ਲਈ ਦਿੱਤੇ ਹੈ, ਇਹਨਾਂ ਦੇ ਵਿੱਚ ਇੱਕ ਵੀ ਕੰਮ ਜਿਹੜਾ ਉਹ ਬਾਕੀ ਨਾ ਰਹਿ ਜੇ। ਜਿਹੜੇ ਬਹੁਤ ਸਾਰੇ ਕੰਮ ਅਸੀਂ ਕਰ ਚੁੱਕੇ ਹਾਂ, ਲਗਭਗ ਜਿਹੜੀਆਂ ਸੜਕਾਂ, ਜਿਵੇਂ ਤੁਹਾਡੇ ਉਹ ਭਾਈ ਝਾੜੂ ਸਾਹਿਬ ਵਾਲੀ ਸੜਕ, ਉਹ ਵੀ ਬਣ ਰਹੀ ਹੈ। ਮੇਰੇ ਵੀਰੋ, ਹੋਰ ਵੀ ਜਿਹੜੀਆਂ ਵੱਡੀਆਂ ਸੜਕਾਂ ਤੇ ਅਸੀਂ ਜਦੋਂ ਚੋਣ ਖਤਮ ਹੋ ਜਾਣੀ ਹੈ, ਉਹਨਾਂ ਦੇ ਨੀਂਹ ਪੱਥਰ ਰੱਖਣ ਜਾ ਰਹੇ ਹਾਂ ਤੇ ਇੱਕ ਵੀ ਸੜਕ ਜਿਹੜੀ ਹੈ ਉਹ ਕੱਚੀ ਨਹੀਂ ਰਹਿਣ ਦੇਣੀ। ਬਾਕੀ ਭਰਾਓ, ਤੁਹਾਡਾ ਜਿਹੜਾ ਨਗਰ ਹੈ, ਇਸ ਨਗਰ ਨੂੰ ਸਰਕਾਰ ਨੇ ਮੇਰੇ ਵੀਰੋ ਜਿਹੜਾ ਮੁਹੱਲਾ ਕਲੀਨਿਕ ਦਿੱਤਾ, ਉਹਦੀ ਵੀ ਬਹੁਤ ਵੱਡੀ ਸਹੂਲਤ ਵਲਟੋਹੇ ਨਗਰ ਨੂੰ ਮਿਲੀ ਹੈ। ਉੱਥੋਂ ਫ੍ਰੀ ਦਵਾਈ ਤੇ ਫ੍ਰੀ ਟੈਸਟ ਜਿਹੜੇ ਹੈ ਸਾਡੇ ਹੁੰਦੇ ਹੈ। ਇਹ ਕੋਈ ਵੀਰੋ ਛੋਟੀਆਂ ਗੱਲਾਂ ਨਹੀਂ। ਜੇ ਮੈਂ ਕਿਸਾਨ ਭਾਈਚਾਰੇ ਦੀ ਗੱਲ ਕਰਾਂ, ਮੈਂ ਗੱਡੀ ਵਿੱਚ ਆਉਂਦਿਆਂ ਤੁਹਾਡੇ ਨਗਰ ਦੇ ਨੌਜਵਾਨ ਅਸੀਂ ਗੱਲ ਕਰ ਰਹੇ ਸੀ ਕਿ ਜਿਹੜਾ ਕਿਸਾਨ ਭਾਈਚਾਰਾ, ਮੈਨੂੰ ਲੱਗਦਾ ਸਾਰਾ ਪਿੰਡ ਜਿਹੜਾ ਤੁਹਾਡਾ, ਉਹਨੂੰ ਨਹਿਰੀ ਪਾਣੀ ਦੀ ਸਹੂਲਤ, ਪਾਈਪਲਾਈਨ ਜਿਹੜੀ ਹੈ 1.5-1.5 ਕਰੋੜ ਰੁਪਈਏ ਦੇ ਪ੍ਰੋਜੈਕਟ ਮਨਜ਼ੂਰ ਵੀਰੋ ਕਰਾ ਕੇ ਦਿੱਤੇ ਹੈ। ਘੱਟੋ ਘੱਟ 4-5 ਕਰੋੜ ਰੁਪਈਏ ਦੇ ਉਹ ਜਿਹੜੇ ਨਹਿਰੀ ਪ੍ਰੋਜੈਕਟ ਹੈ, ਉਹ ਵੀਰੋ ਹੋ ਕੇ ਤੁਹਾਡੇ ਖੇਤਾਂ ਨੂੰ ਜਿਹੜਾ ਪਾਣੀ ਲੱਗਦਾ ਹੋਇਆ, ਲਗਭਗ ਕੁਝ ਕੰਮ ਹੋ ਗਏ ਹੈ ਤੇ ਕੁਝ ਜਿਹੜੇ ਵੀਰੋ ਹੋਰ ਵੀ ਪਾਈਪਲਾਈਨ ਜਿਹੜੀ ਹੈ ਉਹ ਪ੍ਰੋਜੈਕਟ ਲਗਭਗ ਮਨਜ਼ੂਰ ਹੋ ਚੁੱਕੇ ਹੈ। ਉਹ ਵੀ ਮੇਰੇ ਵੀਰੋ ਤੁਹਾਡੇ ਖੇਤਾਂ ਨੂੰ ਜਿਹੜਾ ਨਹਿਰੀ ਪਾਣੀ, ਸਰਦਾਰ ਭਗਵੰਤ ਸਿੰਘ ਮਾਨ ਦਾ ਇਹ ਸੁਪਨਾ ਸੀ। ਮੈਂ ਇੱਕ ਹੋਰ ਵੀ ਗੱਲ ਨੌਜਵਾਨਾਂ ਨਾਲ ਕਰ ਰਿਹਾ ਸੀ ਕਿ ਮੁੱਖ ਮੰਤਰੀ ਸਾਹਿਬ ਇੱਕ ਅਜਿਹੇ ਮੁੱਖ ਮੰਤਰੀ ਹੈ ਜਿਨ੍ਹਾਂ ਨੇ ਇਹਨਾਂ ਕੰਮਾਂ ਲਈ ਉਹਨਾਂ ਨੇ ਕਿਹਾ ਕੋਈ ਸਿਫਾਰਸ਼ ਨਹੀਂ, ਕ੍ਰਿਸ਼ਨ ਕੁਮਾਰ ਦੀ ਡਿਊਟੀ ਲਾਈ ਹੈ ਕਿ ਪਾਣੀ ਜਿਹੜਾ ਟਾਇਲਾਂ ਤੱਕ ਪਹੁੰਚਾਉਣਾ। ਤੇ ਮੇਰੇ ਵੀਰੋ, ਮੈਂ ਇੱਕ ਦਿਨ ਚੰਡੀਗੜ੍ਹ ਦੇ ਵਿੱਚ ਲਿਫਟ ਦੇ ਵਿੱਚ ਅਸੀਂ ਚੜ੍ਹ ਰਹੇ ਸੀ, ਮੇਰੇ ਨਾਲ ਜਿਹੜੇ ਧਰਮਕੋਟ ਤੋਂ ਐਮਐਲਏ ਹੈ ਲਾਡੀ ਢੋਸ ਸਾਹਿਬ, ਉਹ ਵੀ ਮੇਰੇ ਨਾਲ ਸੀ। ਤੇ ਜਦੋਂ ਸਾਨੂੰ ਲਿਫਟ ਦੇ ਵਿੱਚ ਕ੍ਰਿਸ਼ਨ ਕੁਮਾਰ ਜੀ ਮਿਲੇ ਤੇ ਜਦੋਂ ਗੱਲ ਹੋਈ ਕਿ ਢੋਸ ਸਾਹਿਬ ਕਹਿੰਦੇ ਖੇਮਕਰਨ ਤੋਂ ਐਮਐਲਏ ਹੈ, ਤੇ ਮੈਨੂੰ ਕਹਿੰਦੇ ਐਮਐਲਏ ਸਾਹਿਬ, ਮੈਂ ਤੁਹਾਡੇ ਵਲਟੋਹਾ ਤੇ ਮਹਿਦੀਪੁਰ ਕਹਿੰਦੇ ਕੱਲਾ ਕਾਰ ਚਲਾ ਕੇ ਗਿਆ, ਉੱਥੇ ਜਿਹੜਾ ਪਾਣੀ ਤੇ ਪਾਈਪਲਾਈਨ ਜਿਹੜੀ ਹੋ ਰਹੀ ਹੈ, ਮੇਰੀ ਮੁੱਖ ਮੰਤਰੀ ਸਾਹਿਬ ਨੇ ਡਿਊਟੀ ਲਾਈ ਹੈ। ਮੈਂ ਥੱਲੇ ਜਿਹੜੇ ਨਹਿਰੀ ਸਾਡੇ ਪਟਵਾਰੀ ਹੋ ਜਾਣ ਜਾਂ ਜ਼ਿਲ੍ਹੇਦਾਰ ਹੋ ਜੇ, ਉਹਨਾਂ ਨੂੰ ਹਦਾਇਤ ਕੀਤੀ ਹੈ ਕਿ ਇੱਥੇ ਕੋਈ ਸਿਫਾਰਸ਼ ਨਹੀਂ, ਇਹ ਸਾਰੇ ਕੰਮ ਜਿਹੜੇ ਹੈ ਤੁਸੀਂ ਆਪ ਕਰਕੇ ਦੇਣੇ ਆ। ਇਹ ਪਹਿਲੀ ਵੀਰੋ ਸਰਕਾਰ ਹੈ ਜਿਹੜੀ ਇਹ ਲੋਕਾਂ ਤੱਕ ਹਰੇਕ ਸਹੂਲਤ ਪਹੁੰਚਾ ਰਹੀ ਹੈ। ਜੇ ਘਰਾਂ ਦੀ ਬਿਜਲੀ ਦੀ ਗੱਲ ਕਰੀਏ, 600 ਯੂਨਿਟ ਵੀਰੋ ਬਿਜਲੀ ਹਰੇਕ ਪਰਿਵਾਰ ਨੂੰ ਫ੍ਰੀ ਹੈ। ਦੂਜਾ, ਕਿਸਾਨ ਭਾਈਚਾਰੇ ਨੂੰ ਦਿਨ ਵੇਲੇ ਲਾਈਟ ਮਿਲਦੀ ਹੈ, ਕੋਈ ਸੱਪਾਂ ਦੀਆਂ ਸਿਰੀਆਂ ਨਹੀਂ ਵੀਰੋ ਮਿੱਧਣੀਆਂ ਪੈਂਦੀਆਂ। ਇਹ ਵੀ ਸਰਦਾਰ ਭਗਵੰਤ ਸਿੰਘ ਮਾਨ ਦੀ ਦੇਣ ਹੈ। ਜਿਵੇਂ ਮੇਰੇ ਭਰਾਵਾਂ ਨੇ ਗੱਲ ਕੀਤੀ ਹੈ, ਸਾਡੇ ਜਿਹੜੇ ਗਰੀਬ ਭਰਾ ਜਿਨ੍ਹਾਂ ਦੇ ਘਰ ਬਣਨ ਵਾਲੇ ਆ, ਉਹ ਵੀ ਲਗਭਗ ਜਿੰਨੇ ਮਕਾਨ ਵੀਰੋ ਆਪਣੀ ਸਰਕਾਰ ਵੇਲੇ ਲੋਕਾਂ ਦੇ ਬਣ ਰਹੇ ਆ, ਕਦੀ ਤੁਸੀਂ ਪਿਛਲਾ ਡਾਟਾ ਕਢਾ ਕੇ ਵੇਖ ਲਿਓ, ਕਦੀ ਇੰਨੇ ਘਰ ਮੇਰੇ ਵੀਰੋ ਨਹੀਂ ਆਏ ਹੋਣਗੇ। ਆ ਹੁਣ ਆ ਦਸੰਬਰ ਦੇ ਲਾਸਟ ਦੇ ਵਿੱਚ ਹੋਰ ਵੀ ਘਰਾਂ ਦੀਆਂ ਜਿਹੜੀਆਂ ਕਿਸ਼ਤਾਂ ਜਿਹੜੇ ਆਨਲਾਈਨ ਹੋਏ ਆ, ਉਹ ਵੀ ਪੈਸੇ ਜਿਹੜੇ ਆ ਉਹ ਆ ਜਾਣੇ ਆ। ਜੇ ਮੈਂ ਸ਼ਗਨ ਸਕੀਮ ਦੀ ਗੱਲ ਕਰਾਂ, ਅੱਜ ਗਰੀਬ ਦੀ ਧੀ ਦੇ ਵਿਆਹ ਤੇ 51,000 ਰੁਪਈਆ ਮੇਰੇ ਵੀਰੋ ਜਿਹੜਾ ਉਹ ਦਿੱਤਾ ਜਾਂਦਾ ਬਗੈਰ ਕਿਸੇ ਭੇਦਭਾਵ ਦੇ। ਜਦੋਂ ਵੀ ਸਾਡੇ ਕੋਲ ਲਿਸਟ ਆਉਂਦੀ ਹੈ, ਸਾਡੇ ਦਫ਼ਤਰ ਵੱਲੋਂ ਸਿੱਧਾ ਜਿਹੜਾ ਭਰਾ ਲਾਭਪਾਤਰੀ ਹੁੰਦਾ ਉਹਨੂੰ ਫੋਨ ਜਾਂਦਾ ਕਿ ਭਾਈ ਤੇਰੇ ਪੈਸੇ ਆ ਗਏ, ਜਾ ਕੇ ਆਪਣੇ ਬੈਂਕ ਦੇ ਵਿੱਚੋਂ ਕਢਾ ਲਿਆ। ਜਿਵੇਂ ਭਾਜੀ ਜਸਪਾਲ ਸਿੰਘ ਗੱਲ ਕਰਕੇ ਗਏ ਨਰੇਗਾ ਦੀ, ਸਾਡੀਆਂ ਪੰਚਾਇਤਾਂ ਬੜੀ ਇਮਾਨਦਾਰੀ ਨਾਲ ਜਿਹੜੀ ਨਰੇਗਾ ਦੇ ਵਿੱਚ ਵੀ ਨਰੇਗਾ ਮਜ਼ਦੂਰਾਂ ਨੂੰ ਜਿਹੜਾ ਕੰਮ ਉਹ ਦੇ ਰਹੀਆਂ। ਸੋ ਵੀਰੋ, ਜੇ ਅੱਜ ਸਰਕਾਰ ਚੰਗੇ ਕੰਮ ਕਰ ਰਹੀ ਹੈ, ਫਿਰ ਲੋੜ ਅੱਜ ਸਰਦਾਰ ਭਗਵੰਤ ਸਿੰਘ ਮਾਨ ਨੂੰ ਇਹ ਥਾਪੜਾ ਦੇਣ ਦੀ। ਇਹ ਜਿਹੜੀਆਂ ਜ਼ਿਲਾ ਪਰੀਸ਼ਦ ਚੋਣਾਂ ਹੈ, ਜਿਵੇਂ ਅੱਗੇ ਆਪਾਂ ਤਰਨਤਾਰਨ ਜਿਮਨੀ ਚੋਣ ਜਿੱਤੇ ਆ, ਉਹਦੇ ਨਾਲ ਵੀ ਪਾਰਟੀ ਦਾ ਕੱਦ ਜਿਹੜਾ ਉੱਚਾ ਹੋਇਆ। ਜੇ ਤੁਸੀਂ ਇਹ ਚੋਣਾਂ ਵੱਡੀ ਗਿਣਤੀ 'ਚ ਵੇਖੋ, ਜਿੱਤ ਤਾਂ ਵੀਰੋ ਤੁਹਾਡੀ ਹੈਗੀ ਹੈਗੀ ਹੈ, ਪਰ ਮਜ਼ਾ ਤਾਂ ਆਉਂਦਾ ਕਿ ਆਪਾਂ ਇੱਕ ਤਰਫਾ ਮੈਚ ਜਿਹੜਾ ਉਹ ਕਰੀਏ ਤੇ ਜਿਹੜੇ ਵਿਰੋਧੀ ਹੈ ਉਹਨਾਂ ਨੂੰ ਪਤਾ ਲੱਗ ਜੇ ਕਿ ਭਾਈ ਜਿਹੜੇ ਲੋਕ ਕੰਮਾਂ ਨੂੰ ਸਲਾਮ ਕਰਦੇ ਆ, ਲੋਕਾਂ ਨੂੰ ਚੰਮ ਪਿਆਰਾ ਨਹੀਂਗਾ, ਲੋਕਾਂ ਨੂੰ ਕੰਮ ਪਿਆਰੇ ਆ। ਜਿਵੇਂ ਭਾਊ ਕਾਰਸੋਂ ਗੱਲ ਕਰਕੇ ਗਿਆ, ਵੀਰੋ ਮੈਂ ਜੇ ਤੁਸੀਂ ਮੈਨੂੰ ਹਲਕੇ ਦੀ ਸੇਵਾ ਦਿੱਤੀ ਹੈ, ਜੇ ਤੁਸੀਂ ਮੈਨੂੰ ਆਪਣਾ ਸੇਵਾਦਾਰ ਚੁਣਿਆ, ਤੇ ਮੈਂ ਵੀ ਵੀਰੋ ਬੜੀ ਇਮਾਨਦਾਰੀ ਨਾਲ ਮੈਂ ਤੁਹਾਡਾ ਭਰਾ ਹਮੇਸ਼ਾ ਮੈਂ ਝਗੜੇ ਖਤਮ ਕਰਨ ਦੀ ਕੋਸ਼ਿਸ਼ ਕੀਤੀ ਹੈ, ਮੈਂ ਲੋਕਾਂ ਤੇ ਨਜਾਇਜ਼ ਪਰਚੇ ਬੰਦ ਕੀਤੇ ਹੈ, ਮੈਂ ਪੰਚਾਇਤਾਂ ਨੂੰ ਬੇਨਤੀਆਂ ਕੀਤੀਆਂ ਕਿ ਜੇ ਦੋ ਭਾਈ ਲੜਦੇ ਆ ਤੇ ਅਸੀਂ ਉਹਨਾਂ ਵੀਰਾਂ ਦਾ ਭਰਾਵਾਂ ਦਾ ਬੈਠ ਕੇ ਰਾਜੀਨਾਮਾ ਕਰਾਉਣਾ, ਅਸੀਂ ਲੋਕਾਂ ਦੇ ਘਰ ਨਹੀਂ ਪਾੜਨੇ। ਇਹ ਸਿਆਸਤ ਨੂੰ ਲੈ ਕੇ ਵੀਰੋ ਚੱਲੇ ਹੋਏ ਆ। ਜੇ ਅੱਜ ਚੰਗੀ ਰਾਜਨੀਤੀ ਦਾ ਸਿਲਸਿਲਾ ਸ਼ੁਰੂ ਹੋਇਆ, ਜੇ ਚੰਗੀ ਰਾਜਨੀਤੀ ਇੱਕ ਚੰਗੀ ਦਿਸ਼ਾ ਵੱਲ ਜਾ ਰਹੀ ਹੈ, ਫਿਰ ਸਾਡਾ ਵੀ ਫਰਜ਼ ਬਣਦਾ ਕਿ ਆਪਾਂ ਸਾਰੇ ਭਰਾਓ ਸਾਥ ਦਈਏ। ਜੇ ਅਗਲੀ ਜਿਹੜੀ ਵੀਰੋ ਇਲੈਕਸ਼ਨ ਆਉਣੀ ਹੈ, ਆ ਇੱਕ ਗਰੰਟੀ ਰਹਿ ਗਈ, ਜਿਹੜੀਆਂ ਸਾਡੀਆਂ ਮਾਵਾਂ ਭੈਣਾਂ ਆ ਮਾਰਚ ਦੇ ਮਹੀਨੇ ਦੇ ਵਿੱਚ 1000 ਰੁਪਈਆ, ਉਹ ਵੀ ਬਜਟ ਸਰਕਾਰ ਨੇ ਰੱਖ ਲਿਆ। ਮਾਰਚ ਵਾਲਾ ਜਿਹੜਾ ਸੈਸ਼ਨ ਆਉਣਾ, ਉਹਦੇ ਵਿੱਚ 1000 ਰੁਪਈਆ ਉਹ ਵੀ ਸਰਕਾਰ ਸ਼ੁਰੂ ਕਰਨ ਜਾ ਰਹੀ ਹੈ। ਸਰਪੰਚ ਸਾਹਿਬਾਨਾਂ ਨੂੰ ਹਦਾਇਤਾਂ ਕਰ ਦਿੱਤੀਆਂ ਗਈਆਂ ਕਿ ਸਾਰੇ ਜਿਹੜੀਆਂ ਭੈਣਾਂ ਉਹਨਾਂ ਦੇ ਅਕਾਊਂਟ, ਉਹਨਾਂ ਦੇ ਖਾਤੇ, ਬੈਂਕਾਂ ਨੂੰ ਵੀ ਸਰਕਾਰ ਨੇ ਹਦਾਇਤਾਂ ਕਰ ਦਿੱਤੀਆਂ ਕਿ ਪੂਰਾ ਡਾਟਾ ਉਹਨਾਂ ਦਾ ਦਿਓ। ਮਾਰਚ ਤੋਂ ਬਾਅਦ ਉਹ ਵੀ 1000 ਰੁਪਈਆ ਸ਼ੁਰੂ ਹੋ ਜਾਣਾ। ਮੇਰੇ ਵੀਰੋ, ਜੇ ਇਹ ਚੀਜ਼ਾਂ ਸਾਨੂੰ ਸਾਰੀਆਂ ਵੇਖੋ, ਜੇ 1000 ਰੁਪਈਆ ਭੈਣਾਂ ਨੂੰ ਮਿਲਣ ਲੱਗ ਗਿਆ, ਬਿਜਲੀ ਸਾਡੀ ਫ੍ਰੀ ਹੋ ਗਈ, ਸਕੂਲ ਸਾਡੇ ਵਧੀਆ ਹੋ ਗਏ, ਮੁਹੱਲਾ ਕਲੀਨਿਕ ਸਾਨੂੰ ਮਿਲ ਗਏ ਜਿੱਥੋਂ ਫ੍ਰੀ ਦਵਾਈ ਮਿਲਦੀ ਹੈ, ਫਿਰ ਦੱਸੋ ਵੀਰੋ ਕਿਸੇ ਕੰਮ ਦੀ ਕੋਈ ਗੁੰਜਾਇਸ਼ ਰਹਿੰਦੀ ਹੈ? ਸੋ ਮੈਂ ਤੁਹਾਨੂੰ ਬੇਨਤੀ ਕਰਦਾ ਆ, ਇੱਕ ਹੋਰ ਤੁਹਾਡੇ ਨਗਰ ਨੂੰ ਬੜੀ ਵੱਡੀ ਸਗਾਤ ਜਿਹੜਾ ਸਟੇਡੀਅਮ ਬਣਾਉਣ ਜਾ ਰਹੇ ਆ, ਇੰਟਰਨੈਸ਼ਨਲ ਪੱਧਰ ਦਾ ਵੀਰੋ ਜਿਹੜਾ ਉਹ ਸਟੇਡੀਅਮ ਹੋਊਗਾ, ਆਲੀਸ਼ਾਨ ਸਟੇਡੀਅਮ ਜਿਹੜਾ ਉਹ ਵੀ ਬਣਨ ਜਾ ਰਿਹਾ ਤੁਹਾਡੇ ਨਗਰ 'ਚ। ਸੋ ਮੇਰੇ ਵੀਰੋ, ਗੁਰਜੰਟ ਸਿੰਘ ਕਹਿੰਦਾ 24 ਵਾਲੀ ਜਿਹੜੀ ਕੇਬਲ ਵੀ ਪੈ ਗਈ। ਵੀਰੇ, ਇਹ ਕੰਮ ਕੁੰਮ ਦਾ ਤੁਸੀਂ ਗਿਣਾਈ ਜਾਇਆ ਕਰੋ, ਮੈਨੂੰ ਤਾਂ ਵੱਡੇ ਕੰਮ ਗਿਣਾਉਣ ਦਿਆ ਕਰੋ। ਤੁਸੀਂ ਭਰਾ, ਤੁਸੀਂ ਜਿਹੜੀਆਂ ਕੇਬਲਾਂ ਕੂਬਲਾਂ ਵੇਖੋ, ਜਿਹੜੇ ਬਿਜਲੀ ਦੀ ਗੱਲ ਆ ਵੀਰੋ, ਜਿੰਨੇ ਕੇਬਲਾਂ, ਜਿੰਨੇ ਟਰਾਂਸਫਾਰਮਰ ਆ ਸਰਕਾਰ ਦੇ ਵਿੱਚ ਚੜ੍ਹ ਗਏ ਆ, ਮੈਂ ਇੱਕ ਮੁੰਡਾ ਸਪੈਸ਼ਲ ਬਿਜਲੀ ਦੇ ਕੰਮਾਂ ਤੇ ਲਾਇਆ। ਉਹਨੂੰ ਮੈਂ ਕਿਹਾ, ਜਿਹੜਾ ਭਰਾ ਤੈਨੂੰ ਫੋਨ ਕਰਦਾ, ਤੂੰ ਉਹਦੇ ਖੇਤ ਵਿੱਚ ਜਾ, ਉਹਦੇ ਘਰੇ ਜਾ, ਉਹਦਾ ਜੇ ਟਰਾਂਸਫਾਰਮਰ ਚੜ੍ਹਨ ਵਾਲਾ ਟਰਾਂਸਫਾਰਮਰ ਚੜ੍ਹਾ ਕੇ ਦਿਓ, ਜਿਹੜਾ ਵੀ ਕੰਮ ਬਿਜਲੀ ਦਾ ਹੋਣ ਵਾਲਾ ਉਹਦੇ ਕੰਮ ਕਰਾ ਕੇ ਦਿਓ। ਮੇਰੇ ਵੀਰੋ, ਕਿਸੇ ਕੰਮ ਦੀ ਕੋਈ ਗੁੰਜਾਇਸ਼ ਬਾਕੀ ਨਹੀਂ ਛੱਡ ਰਿਹਾ। ਬਾਕੀ ਇੱਕ ਜ਼ਰੂਰ ਹੈ ਵੀਰੋ, ਮੈਂ ਵੀ ਇਨਸਾਨ ਆ, ਮੈਂ ਵੀ ਇੱਕ ਤੁਹਾਡੇ ਵਰਗਾ ਭਰਾ ਵਾਂ। ਪਹਿਲੀ ਗੱਲ ਤਾਂ ਮੇਰੇ ਕੋਲ ਯੋਗ ਲਫ਼ਜ਼ ਹੀ ਨਹੀਂ ਹੈਗੇ ਜਿੰਨਾ ਮੈਨੂੰ ਮਾਣ ਤੁਸੀਂ ਇਲਾਕੇ ਨੇ ਦਿੱਤਾ। ਇੱਕ ਆਮ ਘਰ ਦੇ ਮੁੰਡੇ ਨੂੰ ਆ ਵੱਡੇ ਵੱਡੇ ਜਿਹੜੇ ਵੀਰੋ, ਜਿਹੜੇ ਆਪਣੇ ਆਪ ਨੂੰ ਬੜੇ ਨਾਢੂ ਖਾਂ ਦੱਸਦੇ ਸੀ, ਤੁਸੀਂ ਭਰਾਓ ਉਹਨਾਂ ਦੇ ਬਰਾਬਰ ਖੜਾ ਕਰਕੇ ਮੈਨੂੰ MLA ਜਿਤਾਇਆ। ਮੇਰੇ ਸਿਰ ਤੇ ਤਾਂ ਤੁਹਾਡਾ ਉਹ ਵੀ ਵੱਡਾ ਅਹਿਸਾਨ ਹੈ, ਕਿਉਂਕਿ ਤੁਸੀਂ ਵੱਡਿਆਂ ਵੱਡਿਆਂ ਦੇ ਭਰਮ ਭੁਲੇਖੇ ਦੂਰ ਕੀਤੇ ਹੈ। ਸੋ ਮੈਂ ਹਮੇਸ਼ਾ ਸੰਗਤ ਦਾ, ਕਿਉਂਕਿ ਸੰਗਤ ਜਿਹੜੀ ਹੈ ਉਹਦਾ ਰੁਤਬਾ ਵੱਡਾ ਹੁੰਦਾ ਹੈ, ਸੰਗਤ ਦਾ ਹਮੇਸ਼ਾ ਦਾਸ ਬਣ ਕੇ ਚੱਲਣ ਦੀ ਕੋਸ਼ਿਸ਼ ਕਰਦਾ। ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦਾ, ਤੁਸੀਂ ਇੱਕ ਨਿਮਾਣੇ ਨੂੰ ਇੰਨਾ ਮਾਣ ਬਖਸ਼ਿਆ। ਤੇ ਅੱਜ ਫਿਰ ਮੈਂ ਤੁਹਾਡੇ ਵਿੱਚ ਬੇਨਤੀ ਲੈ ਕੇ ਆਇਆ, ਸਾਡੇ ਭੋਲਾ ਭਾਜੀ ਆੜ੍ਹਤੀਆ ਸਾਹਿਬ, ਇਹਨਾਂ ਨੂੰ ਵੀਰੋ ਵੱਡੀ ਗਿਣਤੀ ਵਿੱਚ ਜਿਤਾਈਏ, ਤਾਂ ਕਿ ਮੇਰੇ ਵੀਰੋ ਜਿਹੜੀ ਆਉਣ ਵਾਲੀ ਜਿਹੜੀ ਇਲੈਕਸ਼ਨ ਹੈ 2027 ਚ, ਉਹਦਾ ਵੀ ਜਿਹੜਾ ਰਾਹ ਪੱਧਰਾ ਇਲੈਕਸ਼ਨ ਆ ਵੀਰੋ ਕਰਨਗੀਆਂ, ਜੇ ਤੁਸੀਂ ਤੁਹਾਡਾ ਵੱਡਾ ਸਾਥ ਮਿਲ ਗਿਆ। ਬਾਕੀ ਵਲਟੋਹੇ ਨਗਰ ਦਾ ਪਿਆਰ, ਤੁਹਾਡਾ ਏਡਾ ਵੱਡਾ ਇਕੱਠ ਇਸ ਗੱਲ ਦੀ ਗਵਾਹੀ ਭਰਦਾ ਹੈ ਕਿ ਤੁਸੀਂ ਕਿੰਨਾ ਪਿਆਰ ਕਰਦੇ ਹੋ, ਕਿੰਨਾ ਆਮ ਆਦਮੀ ਪਾਰਟੀ ਨੂੰ ਪਿਆਰ ਕਰਦੇ ਹੋ। ਤੁਹਾਡਾ ਬਹੁਤ ਬਹੁਤ ਧੰਨਵਾਦ। ਚੋਣ ਨਿਸ਼ਾਨ ਆਪਣਾ ਵੀਰੋ ਜਿਹੜਾ ਝਾੜੂ ਹੈ, ਝਾੜੂ ਤੇ ਆਪਾਂ ਮੋਹਰਾਂ ਲਾ ਕੇ ਵੱਡੀ ਗਿਣਤੀ 'ਚ ਇੱਥੋਂ ਲੀਡ ਦਿਵਾਉਣੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।